ਹੋਈ ਆ। ਮੰਮੀ ਪਾਪਾ ਦੀ ਡੈਥ ਹੋ ਗਈ, ਸੰਗਰੂਰ ਤੋਂ ਲੈ ਕੇ ਆਏ ਸੀ। ਦੂਸਰੀ ਭੈਣ ਇਹਦੀ ਉਹ ਕੋਲੇ ਬੈਠੀ ਸ਼ੋਭਾ, ਉਹ ਬੈਠੀ ਜਿਹਦੇ ਮੂੰਹ ਤੇ ਸ਼ੋਭਾ ਕਿਹਨੂੰ ਕਿ ਦੋਨੋਂ ਭੈਣਾਂ ਹੀ ਰਹਿ ਗਈਆਂ। ਦੇਖੋ, ਮਾਮੇ, ਮਾਸੀਆਂ, ਚਾਚੇ, ਤਾਏ, ਭੂਆ, ਮਤਲਬ ਉਹ ਸਾਰੇ ਕਿੱਥੇ ਚਲੇ ਗਏ? ਇਹ ਦੋਨੋਂ ਬੱਚੀਆਂ ਰਹਿ ਗਈਆਂ। ਮੰਮੀ ਵੀ ਚਲੇ ਗਏ, ਪਾਪਾ ਵੀ ਚਲੇ ਗਏ, ਦੋਨੋਂ। ਉਹ ਮੈਂਟਲੀ, ਫਿਜ਼ੀਕਲੀ ਥੋੜੀ ਘੱਟ ਸੀ, ਇਹ ਮੈਂਟਲੀ ਡਿਸੇਬਲ ਹੋ ਗਈ। ਉਹ ਸੜਕਾਂ ਤੇ ਤੁਰੇ ਫਿਰਦੇ, ਲੋਕ ਇਹਨਾਂ ਦੀਆਂ ਕਮੀਆਂ ਦੇਖੀ ਜਾਂਦੇ ਆ।
ਪਰਸੋਂ ਮੈਂ ਦੇਖਿਆ ਸੀ ਜਿਹੜਾ ਤੁਸੀਂ ਬਠਿੰਡੇ ਵਾਲੀ ਪਾਈ ਹੋਈ ਸੀ।
ਹਾਂ, ਉੱਥੋਂ ਲੈ ਕੇ ਆਏ ਆ।
ਇੱਕ ਡਾਕਟਰ
ਹਾਂਜੀ, ਉਹ ਵੀ ਭੈਣ ਇੱਥੇ ਹੀ ਹੋਣੀ ਹੈ, ਠੀਕ ਆ, ਉਹ ਵੀ ਕਾਫੀ ਹੁਣ। ਮਤਲਬ ਦੇਖੋ, ਗੱਲ ਇਹ ਹੈ ਵੀ ਇਨਸਾਨ ਨੂੰ ਚਾਹੀਦਾ ਕੀ ਆ, ਹਨਾ? ਇਹਨਾਂ ਕੋਲ ਪੈਸੇ ਸੀਗੇ, ਘਰ ਵੀ ਇਹਨਾਂ ਕੋਲ ਆਪਣਾ ਸੀਗਾ, ਇਹਨਾਂ ਦੇ ਬੈਂਕ ਦੇ ਵਿੱਚ ਪੰਜ ਸੱਤ ਦਸ ਲੱਖ ਰੁਪਏ ਬੈਲੈਂਸ ਸੀ। ਇਹਦੇ ਪਾਪਾ ਸਰਕਾਰੀ ਜੌਬ ਤੇ ਸੀ, ਉਹੀ ਸੇਮ ਜੌਬ ਇਹਨੂੰ ਮਿਲਣੀ ਸੀ ਅੱਗੋਂ। ਬਸ ਸਪੋਰਟ ਚਾਹੀਦੀ ਸੀ, ਸਪੋਰਟ ਨਹੀਂ ਕੀਤੀ ਗਈ। ਅਸੀਂ ਜਦੋਂ ਗਏ, ਸਾ- ਸਾਨੂੰ ਇਹਨਾਂ ਦੀਆਂ ਕਮੀਆਂ ਦੱਸ ਰਹੇ ਵੀ ਅਸੀਂ ਇਹਨਾਂ ਨੂੰ ਲੈ ਕੇ ਨਾ ਜਾਈਏ। ਦੇਖੋ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਲਣਾ ਸੀ, ਉਹ ਸਾ- ਸਾਨੂੰ ਵੀ ਰੋਕ ਰਹੇ ਸੀ। ਤੇ ਹੁਣ ਇਹ ਭੈਣਾਂ ਦੋਨੇ ਠੀਕ ਆ। ਅੱਜ ਵੀ ਹੁਣ ਇਹ ਜਦੋਂ ਵੀ ਮਿਲਦਾ, ਮੈਨੂੰ ਕਹਿੰਦੀ ਹੁਣ ਠੀਕ ਆ, ਮੈਂ ਘਰੇ ਜਾਣਾ। ਹੁਣ ਬੇਬੇ ਵੀ ਆ ਗਈ, ਇਹਨੇ ਵੀ ਕਹਿਣਾ ਸੀ ਗੱਲ ਤੇ।
ਸਰਦਾਰ ਜੀ, ਹੁਣ ਭੇਜ ਦਿਓ ਬਾਬਾ ਜੀ।
ਆਹ ਦੇਖੋ।
ਹੁਣ ਛੱਡ
ਹੁਣ ਇਹ ਬੇਬੇ ਦੇ ਐਡੀਆਂ ਐਡੀਆਂ ਜਟਾਵਾਂ ਸੀ ਸਿਰ 'ਚ, ਜਲੰਧਰ ਸ਼ਹਿਰ ਤੋਂ ਲਿਆਏ ਆ।
ਤੁਸੀਂ ਕਹਿੰਦੇ ਹੋ
ਮੈਂ ਦੇਖਿਆ ਸੀ।
ਤੇ ਹੁਣ ਇਹ ਬੇਬੇ ਇੱਥੇ ਜਦੋਂ ਮੈਂ ਆਉਣਾ, ਮੈਨੂੰ ਰੋਜ਼ ਦਸ ਵੀਹ ਮਾਵਾਂ ਏਦਾਂ ਦੀਆਂ ਜਿਨ੍ਹਾਂ ਨੇ ਕਹਿਣਾ, ਮੈਂ ਰੋਜ਼ ਮੈਂ ਇਹਨਾਂ ਨੂੰ ਝੂਠ ਬੋਲ ਕੇ ਲਾਰਾ ਲਾ ਕੇ, ਕੋਈ ਨਾ ਕੱਲ ਨੂੰ ਭੇਜਾਂਗੇ, ਪਰਸੋਂ ਨੂੰ ਭੇਜਾਂਗੇ।
ਕਹਿੰਦੇ ਭੇਜ ਦਿਆਂਗੇ, ਹਾਂਜੀ। ਉਹ ਮੈਂ ਨੀਂਦਰ ਨਹੀਂ ਆਉਂਦੀ, ਜੀ ਨਹੀਂ ਲੱਗਦਾ।
ਭੇਜੀਏ ਕਿਹਦੇ ਕੋਲ?
ਚਾਰ ਮਹੀਨੇ ਰਹਿ
ਲੈ ਕੇ ਨਹੀਂ ਜਾਂਦੇ ਨਾ।
ਜਾਣਾ ਕਿਹਦੇ ਕੋਲ ਹੈ?
ਇੱਕ ਪ੍ਰੋਬਲਮ।
ਕੋਈ ਨਾ ਮਾਂ, ਭੇਜ ਦੇ।
ਬੱਚੇ ਦੇ ਘਰੇ ਆਣਾ, ਉਹ ਤੇ ਗੁੱਸੇ ਨਾਲ ਲੱਗ
ਹਾਂ, ਨਹੀਂ ਭੇਜਣਾ ਮਾਂ, ਭੇਜ ਦੇਣਾ। ਅਸਲ 'ਚ ਬੇਬੇ ਮਿਸ ਕਰਦੀ ਆ।
ਇੱਕ ਮਹੀਨੇ ਨਹੀਂ ਆਇਆ, ਹਾਂਜੀ।
ਸਮੋਸੇ, ਕਚੋਰੀਆਂ, ਬਰਫੀ ਹਨਾ, ਉੱਥੇ ਮਿਲਦੀਆਂ ਸੀ ਬੇਬੇ ਨੂੰ।
ਨਹੀਂ ਨਹੀਂ, ਉੱਥੇ ਨਹੀਂ ਮਿਲਿਆ ਹੁਣ, ਉੱਥੇ ਥੋੜਾ ਬਹਿਣਾ ਸਾਰੀ। ਉਹ ਲੋਕ ਲੱਗੇ ਸੀ ਸਰਦਾਰ ਜੀ, ਅਸੀਂ ਸਾਦਾ ਆਏ, ਹਾਂਜੀ, ਲੋਕ ਲੱਗੇ ਸੀ।
ਚੰਗਾ ਮਾਂ।
ਸਾਰਿਆਂ ਦੇ ਨਮਸਕਾਰ ਕਰਨੇ ਆ ਕਿਸੇ ਦੇ ਪੈਰਾਂ ਪਿੱਛੇ।
ਭੇਜ ਦੇਣਾ ਬਸ, ਠੀਕ। ਠੀਕ ਹੈ ਖੁਸ਼ਬੂ, ਬਾਈ ਬੈਠ ਖਵਾਰੇ ਬੈਠ ਹੁਣੇ
ਹਾਂ ਹਾਂ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ CITY BARNALA NEWS. ਅੱਜ ਅਸੀਂ ਮਨੁੱਖਤਾ ਦੀ ਸੇਵਾ ਵਿੱਚ ਆਏ ਹਾਂ। ਜਦ ਤੁਹਾਨੂੰ ਪਿੱਛੇ ਵੀ ਇੱਕ ਬੋਰਡ ਲੱਗਿਆ ਨਜ਼ਰ ਆ ਰਿਹਾ ਹੋਊਗਾ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਜਿਹੜੀ ਮਨੁੱਖਤਾ ਦੀ ਸੇਵਾ ਉਹ ਸਭ ਤੋਂ ਵੱਡੀ ਸੇਵਾ। ਅੱਜ ਤੁਹਾਨੂੰ ਇੱਥੇ ਵਿਜ਼ਿਟ ਵੀ ਕਰਾਵਾਂਗੇ ਤੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਲੋਕ ਜੀ ਰਹੇ ਨੇ ਜਿਹੜੇ ਕਿ ਆਪਣੇ ਫੁੱਟਪਾਥ ਜਾਂ ਆਪਣੇ ਘਰ ਤੋਂ ਅਲੱਗ ਹੋ ਜਾਂਦੇ ਨੇ। ਤੁਹਾਨੂੰ ਪਤਾ ਹੀ ਆ ਬਾਕੀ ਸਾਰਾ ਕੁਝ ਕਿਸ ਤਰ੍ਹਾਂ ਇੱਥੇ ਸੇਵਾ ਹੁੰਦੀ ਆ। ਤੁਹਾਨੂੰ ਸਕੂਲ ਵੀ ਵਿਜ਼ਿਟ ਕਰਾਵਾਂਗੇ, ਹਸਪੀਟਲ ਵੀ ਵਿਜ਼ਿਟ ਕਰਾਵਾਂਗੇ, ਸਾਰਾ ਕੁਝ ਅੱਜ ਤੁਹਾਨੂੰ ਇੱਥੇ ਅਸੀਂ ਲਾਈਵ ਦਿਖਾਵਾਂਗੇ ਤੇ ਗੱਲਬਾਤ ਵੀ ਕਰਾਵਾਂਗੇ।
ਹੋਈ ਆ। ਮੰਮੀ ਪਾਪਾ ਦੀ ਡੈਥ ਹੋ ਗਈ, ਸੰਗਰੂਰ ਤੋਂ ਲੈ ਕੇ ਆਏ ਸੀ। ਦੂਸਰੀ ਭੈਣ ਇਹਦੀ ਉਹ ਕੋਲੇ ਬੈਠੀ ਸ਼ੋਭਾ, ਉਹ ਬੈਠੀ ਜਿਹਦੇ ਮੂੰਹ ਤੇ ਸ਼ੋਭਾ ਕਿਹਨੂੰ ਕਿ ਦੋਨੋਂ ਭੈਣਾਂ ਹੀ ਰਹਿ ਗਈਆਂ। ਦੇਖੋ, ਮਾਮੇ, ਮਾਸੀਆਂ, ਚਾਚੇ, ਤਾਏ, ਭੂਆ, ਮਤਲਬ ਉਹ ਸਾਰੇ ਕਿੱਥੇ ਚਲੇ ਗਏ? ਇਹ ਦੋਨੋਂ ਬੱਚੀਆਂ ਰਹਿ ਗਈਆਂ। ਮੰਮੀ ਵੀ ਚਲੇ ਗਏ, ਪਾਪਾ ਵੀ ਚਲੇ ਗਏ, ਦੋਨੋਂ। ਉਹ ਮੈਂਟਲੀ, ਫਿਜ਼ੀਕਲੀ ਥੋੜੀ ਘੱਟ ਸੀ, ਇਹ ਮੈਂਟਲੀ ਡਿਸੇਬਲ ਹੋ ਗਈ। ਉਹ ਸੜਕਾਂ ਤੇ ਤੁਰੇ ਫਿਰਦੇ, ਲੋਕ ਇਹਨਾਂ ਦੀਆਂ ਕਮੀਆਂ ਦੇਖੀ ਜਾਂਦੇ ਆ।
ਪਰਸੋਂ ਮੈਂ ਦੇਖਿਆ ਸੀ ਜਿਹੜਾ ਤੁਸੀਂ ਬਠਿੰਡੇ ਵਾਲੀ ਪਾਈ ਹੋਈ ਸੀ।
ਹਾਂ, ਉੱਥੋਂ ਲੈ ਕੇ ਆਏ ਆ।
ਇੱਕ ਡਾਕਟਰ
ਹਾਂਜੀ, ਉਹ ਵੀ ਭੈਣ ਇੱਥੇ ਹੀ ਹੋਣੀ ਹੈ, ਠੀਕ ਆ, ਉਹ ਵੀ ਕਾਫੀ ਹੁਣ। ਮਤਲਬ ਦੇਖੋ, ਗੱਲ ਇਹ ਹੈ ਵੀ ਇਨਸਾਨ ਨੂੰ ਚਾਹੀਦਾ ਕੀ ਆ, ਹਨਾ? ਇਹਨਾਂ ਕੋਲ ਪੈਸੇ ਸੀਗੇ, ਘਰ ਵੀ ਇਹਨਾਂ ਕੋਲ ਆਪਣਾ ਸੀਗਾ, ਇਹਨਾਂ ਦੇ ਬੈਂਕ ਦੇ ਵਿੱਚ ਪੰਜ ਸੱਤ ਦਸ ਲੱਖ ਰੁਪਏ ਬੈਲੈਂਸ ਸੀ। ਇਹਦੇ ਪਾਪਾ ਸਰਕਾਰੀ ਜੌਬ ਤੇ ਸੀ, ਉਹੀ ਸੇਮ ਜੌਬ ਇਹਨੂੰ ਮਿਲਣੀ ਸੀ ਅੱਗੋਂ। ਬਸ ਸਪੋਰਟ ਚਾਹੀਦੀ ਸੀ, ਸਪੋਰਟ ਨਹੀਂ ਕੀਤੀ ਗਈ। ਅਸੀਂ ਜਦੋਂ ਗਏ, ਸਾ- ਸਾਨੂੰ ਇਹਨਾਂ ਦੀਆਂ ਕਮੀਆਂ ਦੱਸ ਰਹੇ ਵੀ ਅਸੀਂ ਇਹਨਾਂ ਨੂੰ ਲੈ ਕੇ ਨਾ ਜਾਈਏ। ਦੇਖੋ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਲਣਾ ਸੀ, ਉਹ ਸਾ- ਸਾਨੂੰ ਵੀ ਰੋਕ ਰਹੇ ਸੀ। ਤੇ ਹੁਣ ਇਹ ਭੈਣਾਂ ਦੋਨੇ ਠੀਕ ਆ। ਅੱਜ ਵੀ ਹੁਣ ਇਹ ਜਦੋਂ ਵੀ ਮਿਲਦਾ, ਮੈਨੂੰ ਕਹਿੰਦੀ ਹੁਣ ਠੀਕ ਆ, ਮੈਂ ਘਰੇ ਜਾਣਾ। ਹੁਣ ਆਹ ਬੇਬੇ ਵੀ ਆ ਗਈ, ਇਹਨੇ ਵੀ ਕਹਿਣਾ ਸੀ ਗੱਲ ਤੇ।
ਸਰਦਾਰ ਜੀ, ਹੁਣ ਭੇਜ ਦਿਓ ਬਾਬਾ ਜੀ ਸਾਡੇ, ਹੁਣ ਛੱਡ ਕੇ ਆਵੋ।
ਆਹ ਦੇਖੋ, ਹੁਣ ਇਹ ਬੇਬੇ ਦੇ ਐਡੀਆਂ ਐਡੀਆਂ ਜਟਾਵਾਂ ਸੀ ਸਿਰ 'ਚ, ਜਲੰਧਰ ਸ਼ਹਿਰ ਤੋਂ ਲਿਆਏ ਅਸੀਂ।
ਉਹ ਤਾਂ ਕਹਿੰਦੇ ਉੱਧਰ ਹੀ ਤੇ ਤੁਸੀਂ ਕਹਿੰਦੇ ਉਹ ਤਾਂ ਭੇਜ ਦਿਆ ਜੀ।
ਮੈਂ ਦੇਖਿਆ ਸੀ।
ਤੇ ਹੁਣ ਇਹ ਬੇਬੇ ਇੱਥੇ ਜਦੋਂ ਮੈਂ ਆਉਣਾ, ਮੈਨੂੰ ਰੋਜ਼ ਦਸ ਵੀਹ ਮਾਵਾਂ ਏਦਾਂ ਦੀਆਂ ਜਿਨ੍ਹਾਂ ਨੇ ਕਹਿਣਾ, ਮੈਂ ਰੋਜ਼ ਮੈਂ ਇਹਨਾਂ ਨੂੰ ਝੂਠ ਬੋਲ ਕੇ ਲਾਰਾ ਲਾ ਕੇ, ਕੋਈ ਨਾ ਕੱਲ ਨੂੰ ਭੇਜਾਂਗੇ, ਪਰਸੋਂ ਨੂੰ ਭੇਜਾਂਗੇ।
ਹਾਂ, ਤੁਸੀਂ ਤਾਂ ਕਹਿੰਦੇ ਭੇਜ ਦਿਆਂਗੇ। ਹਾਂਜੀ। ਉਹ ਮੈਂ ਬੋਲੀ ਅਸੀਂ ਕਹਿੰਦੇ ਨੇ ਹੁਣ ਭੇਜ ਦਿਓ, ਅਸੀਂ ਸਾਨੂੰ ਨੀਂਦਰ ਨਹੀਂ ਆਉਂਦੀ, ਜੀ ਨਹੀਂ ਲੱਗਦਾ ਦਿਲ ਨੂੰ।
ਹੁਣ ਭੇਜੀਏ ਕਿਹਦੇ ਕੋਲੇ,
ਤਿੰਨ ਚਾਰ ਮਹੀਨੇ ਰਹਿ ਲਿਆ, ਬਹੁਤ ਮੁਸ਼ਕਲ ਆ।
ਭੇਜ ਲੈ ਕੇ ਨਹੀਂ ਜਾਂਦੇ ਨਾ, ਇਹ ਵੀ ਤਾਂ ਹੈ ਇੱਕ ਪ੍ਰੋਬਲਮ।
ਜਾਣਾ ਕਿਹਦੇ ਕੋਲੇ ਆ, ਹਨਾ?
ਉਮਰ ਦੋ ਹੋ ਗਈ। ਹਾਂਜੀ।
ਕੋਈ ਨਾ ਮਾਂ, ਭੇਜ ਦੇ।
ਤੇ ਬੱਚੇ ਦੇ ਘਰੇ ਆਇਆ, ਉਹ ਤੇ ਗੁੱਸੇ ਨਾਲ ਲੱਗ ਹੋ ਗਿਆ।
ਹਾਂ, ਨਹੀਂ ਭੇਜ ਦੇਣਾ ਮਾਂ, ਭੇਜ ਦੇਣਾ। ਅਸਲ 'ਚ ਬੇਬੇ ਮਿਸ ਕਰਦੀ ਆ
ਮੇਰੇ ਕੋਲ ਆਂਦਾ ਸੀ, ਛੇ ਕੁ ਮਹੀਨੇ ਨਹੀਂ ਆਇਆ। ਹਾਂਜੀ।
ਸਮੋਸੇ, ਕਚੋਰੀਆਂ, ਬਰਫੀ, ਹਨਾ, ਉੱਥੇ ਮਿਲਦੀਆਂ ਸੀ ਬੇਬੇ ਨੂੰ ਜ਼ਿਆਦਾ।
ਨਹੀਂ ਨਹੀਂ, ਉੱਥੇ ਨਹੀਂ ਮਿਲਿਆ। ਹੁਣ ਉੱਥੇ ਥੋੜਾ ਬਹਿਣਾ ਸਾਰੀ ਉਮਰ। ਉਹ ਲੋਕ ਲੱਗੇ ਸੀ ਸਰਦਾਰ ਜੀ, ਅਸੀਂ ਤਦ ਆਏ। ਹਾਂਜੀ, ਲੋਕ ਲੱਗੇ ਸੀ ਸਾਰਿਆਂ ਦੇ।
ਚੰਗਾ ਮਾਂ, ਚੰਗਾ, ਭੇਜ ਦੇਣਾ ਬਸ।
ਅਸੀਂ ਨਮਸਕਾਰ ਕਰਨੇ ਆ ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਹੋ ਜਾਏ, ਮਨ ਵੀ ਲੱਗੇ।
ਠੀਕ ਠੀਕ ਠੀਕ। ਖੁਸ਼ਬੂ ਬਾਏ, ਬੈਠ, ਖਵਾਰੇ ਪ੍ਰਸਾਦ।
ਹਾਂ ਹਾਂ।
ਹੁਣ ਇਹ ਰੋਟੀ ਇਹਨਾਂ ਨੇ।